ਔਖਾ ਤਾਂ ਹੈ ਹੀ ਹੈ, ਕੀ ਕਰਨਾ ਫਿਰ।
ਕਿਸੇ ਨੇ ਮਦਦ ਕੀਤੀ ਨਹੀਂ ਤੁਹਾਡੀ?
ਪਿੰਡ 'ਚੋਂ ਨਹੀਂ ਕਿਸੇ ਨੇ ਕੀਤੀ, ਬਾਹਰੋਂ ਥੋੜ੍ਹੀ ਬਹੁਤੀ ਕਰਦੇ ਰਹੇ ਆ ਹੈਲਪ ਮਾੜੀ ਮਾੜੀ ਮੋਟੀ, ਜੇ ਤਾਂ ਦਵਾਈ ਦਵੂਈ ਲੈ ਕੇ ਦੇ ਦਿੱਤੀ। ਉਹ ਵੀ ਕਿੰਨੀ ਕਿੰਨੀ ਵਾਰੀ ਫੋਨ ਕਰਨਾ ਫੇਰ ਵੀ ਤੰਗ ਆ ਜ਼ਿਆਦਾ। ਕਿੰਨੇ ਆਪਣਾ ਟਾਈਮ ਕੱਢ ਕੇ ਆਉਂਦੇ ਰਹੇ ਆ। ਦੋ ਤਿੰਨ ਹਜ਼ਾਰ ਦੀ ਦਵਾਈ ਦੇ ਦਿੰਦੇ ਤਿੰਨ ਚਾਰ ਦਿਨ ਦੀ, ਦਵਾਈ ਵੀ ਬੜੀ ਮਹਿੰਗੀ ਦਿੰਦੇ। ਤੇ ਅਰਾਮ ਨਹੀਂ ਆਉਂਦਾ, ਆਪਰੇਸ਼ਨ ਕਹਿੰਦੇ ਹੋਣਾ, ਗੋ ਸਫਾਈ ਹੋਣੀ ਗੋਡੇ ਦੀ, ਦੋ ਆਪਰੇਟ ਹੋਣੇ ਇਹਦੇ। ਹੁਣ ਪਤਾ ਨਹੀਂ ਗਿੱਟਿਆ ਵੀ ਜਾਮ ਹੈ, ਇਹਦਾ ਵੀ ਹੋਵੇ ਹੋਣਾ ਹੋਵੇ ਸ਼ਾਇਦ, ਸਾਰੀ ਲੱਤ ਖਰਾਬ ਹੀ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਕਹਿੰਦੇ ਘਰ ਦਾ ਜੀ ਹੀ ਜਿਹੜਾ ਮੁਖੀ ਹੈ ਘਰ ਦਾ, ਜੇ ਉਹੀ ਬਿਮਾਰ ਪੈ ਜੇ ਤੇ ਘਰ ਦੇ ਹਾਲਾਤ ਤੁਹਾਨੂੰ ਪਤਾ ਹੀ ਹੋਣਾ ਕਿੱਦਾਂ ਦੇ ਹੋ ਸਕਦੇ। ਤੁਸੀਂ ਦੇਖ ਸਕਦੇ ਜੇ ਬਟਾਲਾ ਦੇ ਵਿੱਚ, ਬਟਾਲਾ ਦੇ ਨਜ਼ਦੀਕ ਪਿੰਡ ਚੁਬੇਵਾਲ ਹੈ, ਉੱਥੋਂ ਦੇ ਜਿਹੜੇ ਵਿਅਕਤੀ ਹੈ ਔਰ ਇਹ ਘਰ ਦੇ ਮੁਖੀ ਜਿਹੜੇ ਆ ਬਿਮਾਰ ਪਏ ਦੇ ਆ ਔਰ ਘਰ ਦੇ ਵਿੱਚ ਤਿੰਨ ਜੀ ਹੈ, ਇੱਕ ਬੇਟਾ ਵਾ ਇਹਨਾਂ ਦਾ। ਔਰ ਤੁਸੀਂ ਆਪ ਹਿਸਾਬ ਲਾ ਸਕਦੇ ਜੇ ਬੇ ਜੇ ਇਹ ਬਿਮਾਰ ਪੈ ਗਏ ਤਾਂ ਘਰ ਕਿੱਦਾਂ ਚੱਲਦਾ ਹੋਏਗਾ। ਜਿਹੜਾ ਇਹਨਾਂ ਦੀ ਕਮਾਈ ਸੀ, ਜਿਹੜੀ ਇਹਨਾਂ ਦੀ ਕਮਾਈ ਕੀਤੀ ਸੀ, ਉਹ ਵੀ ਇਹਨਾਂ ਦੀ ਜਿਹੜੀ ਬਿਮਾਰੀ 'ਤੇ ਲੱਗ ਗਈ ਹੈ, ਕਿਉਂਕਿ ਇਹਨਾਂ ਦੀ ਜਿਹੜੀ ਲੱਤ 'ਤੇ ਸੱਟ ਲੱਗੀ ਉਹ 'ਤੇ ਸਾਰਾ ਪੈਸਾ ਲੱਗ ਗਿਆ। ਔਰ ਘਰ ਦਾ ਜਿਹੜਾ ਜਿਹੜੀ ਜ਼ਮੀਨ ਵੀ ਸੀ ਹੈਗੀ, ਉਹ ਵੀ ਇਹਨਾਂ ਨੇ ਗਹਿਣੇ ਪਾ ਕੇ ਆਪਣੇ ਇਲਾਜ 'ਤੇ ਲਾਈ ਆ। ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਆਪਣਾ ਨਾਮ ਦੱਸ ਦਿਓ।
ਕੁਲਦੀਪ ਸਿੰਘ।
ਭਾਜੀ, ਕਿੱਦਾਂ ਸੱਟ ਲੱਗੀ ਦੱਸ ਦਿਓ ਮੈਨੂੰ।
ਇਹ ਗੀਜ਼ਰ ਵੱਜ ਗਏ ਸਰ, ਡਿੱਗ ਗਿਆ, ਫਿੱਟ ਕਰਾਉਂਦੇ ਮਿਸਤਰੀ ਦੇ ਨਾਲ।
ਕੰਮ ਕੀ ਕਰਦੇ ਸੀ ਤੁਸੀਂ?
ਮਾਲੀ ਦਾ।
ਮਾਲੀ ਦਾ ਤੇ ਗੀਜ਼ਰ ਦਾ ਕੀ?
ਮਿਸਤਰੀ ਕਹਿੰਦਾ ਮੇਰੇ ਨਾਲ ਮਾੜੀ ਜਿਹੀ ਹੈਲਪ ਕਰਾ ਦੇ, ਇਕੱਲਾ ਸੀ। ਪੌੜੀ ਕਹਿੰਦਾ ਫੜ ਕੇ ਰੱਖੀ, ਉੱਤੋਂ ਡਿੱਗ ਗਿਆ ਥੱਲੇ।
ਤਾਂ ਮਿਸਤਰੀ ਨੇ ਮੁੜ ਕੇ ਇਲਾਜ ਨਹੀਂ ਕਰਾਇਆ ਤੁਹਾਡਾ?
ਨਹੀਂ।
ਕਿੰਨਾ ਚਿਰ ਹੋ ਗਿਆ?
ਪੰਦਰਾਂ ਕੁ ਮਹੀਨੇ ਹੋ ਗਏ।
ਕਿੰਨਾ ਕੁ ਪੈਸਾ ਲਾ ਚੁੱਕੇ ਹੋ ਇਸ 'ਤੇ?
ਕਾਫੀ ਸਾਰ ਲੱਗ ਗਿਆ ਪੈਸਾ।
ਤੇ ਫਿਰ ਚੀਜ਼ਾਂ ਵੀ ਗਹਿਣਾ ਪਾਈਆਂ ਸੀ।
ਕੁਝ ਕਹਿ ਨਹੀਂ। ਹਾਂਜੀ, ਘਰ ਹੀ ਰੱਖ ਸਾਰਾ ਗਹਿਣਾ ਹੀ ਹੈ। ਛਿਆਨਵੇਂ ਹਜ਼ਾਰ ਰੁਪਏ 'ਚ ਰੱਖਿਆ ਸੀ, ਹੁਣ ਤਾਂ ਕਾਫੀ ਬਣ ਗਏ ਨੇ, ਵਿਆਜ ਦੇ ਤੌਰ 'ਤੇ ਲਏ, ਉਸ ਤਰ੍ਹਾਂ ਕੋਈ ਦਿੰਦਾ ਹੀ ਨਹੀਂ।
ਪਰ ਜਿਹੜਾ ਪੂੰਜੀ ਜੋੜੀ ਸੀ, ਜਿਹੜਾ ਮਕਾਨ ਜ਼ਮੀਨ ਲਈ ਸੀ, ਉਹਦੇ ਬੱਚੇ ਵਾਸਤੇ ਲਈ ਸੀ, ਪਰ ਤੁਸੀਂ ਆਪਣੀ ਬਿਮਾਰੀ 'ਤੇ ਲੱਗ ਗਿਆ।
ਮੈਂ ਤਾਂ ਆਖਿਆ ਮੈਂ ਠੀਕ ਹੋ ਕੇ ਛਡਾ ਲਾਂ ਕਮਾਈ ਕਰਕੇ, ਪਰ ਪਰਮਾਤਮਾ ਨੇ ਮਨਜ਼ੂਰ ਮੈਨੂੰ ਠਾਲਿਆ ਹੀ ਨਹੀਂ।
ਬੜਾ ਔਖਾ ਹੋਇਆ ਨਾ ਇਹ ਇਕੱਠਾ ਕਰਨ ਲਈ ਪੈਸਾ ਜ਼ਮੀਨ ਛਡਾਉਣ ਲਈ।
ਔਖਾ ਤਾਂ ਹੈ ਹੀ ਹੈ, ਕੀ ਕਰਨਾ ਫਿਰ।
ਕਿਸੇ ਨੇ ਮਦਦ ਕੀਤੀ ਨਹੀਂ ਤੁਹਾਡੀ?
ਪਿੰਡ 'ਚੋਂ ਨਹੀਂ ਕਿਸੇ ਨੇ ਕੀਤੀ, ਬਾਹਰੋਂ ਥੋੜ੍ਹੀ ਬਹੁਤੀ ਕਰਦੇ ਰਹੇ ਆ ਹੈਲਪ ਮਾੜੀ ਮਾੜੀ ਮੋਟੀ, ਜੇ ਤਾਂ ਦਵਾਈ ਦਵੂਈ ਲੈ ਕੇ ਦੇ ਦਿੱਤੀ।
ਉਹ ਵੀ ਕਿੰਨੀ ਕਿੰਨੀ ਵਾਰੀ ਫੋਨ ਕਰਨਾ ਫੇਰ ਵੀ ਤੰਗ ਆ ਜ਼ਿਆਦਾ। ਕਿੰਨੇ ਆਪਣਾ ਟਾਈਮ ਕੱਢ ਕੇ ਆਉਂਦੇ ਰਹੇ ਆ।
ਪਰ ਜਿੱਦਾਂ ਤੁਹਾਡੇ ਕੋਲ ਤੁਰਿਆ ਨਹੀਂ ਜਾਂਦਾ, ਫਿਰ ਜਦੋਂ ਦਵਾਈ ਲੈਣ ਜਾਣਾ ਪੈਂਦਾ, ਕਿਸੇ ਹੋਸਪਿਟਲ ਜਾਣਾ ਪੈਂਦਾ, ਉਹ ਫਿਰ ਗੱਡੀ ਵੀ ਕਰਨੀ ਪਊਗੀ, ਉਹਦੇ ਵੀ ਪੈਸੇ ਲੱਗਦੇ ਫਿਰ।
ਉਹ ਤਾਂ ਹੈ। ਪੰਜ ਸੌ ਰੁਪਈਆ ਤਾਂ ਪੱ ਵਾ ਲੈਂਦੇ ਲੈਂਦੇ ਆ ਨਾ। ਦੋ ਤਿੰਨ ਹਜ਼ਾਰ ਦੀ ਦਵਾਈ ਦੇ ਦਿੰਦੇ ਤਿੰਨ ਚਾਰ ਦਿਨ ਦੀ। ਦਵਾਈ ਵੀ ਬੜੀ ਮਹਿੰਗੀ ਦਿੰਦੇ। ਤੇ ਅਰਾਮ ਨਹੀਂ ਆਉਂਦਾ, ਆਪਰੇਸ਼ਨ ਕਹਿੰਦੇ ਹੋਣਾ, ਗੁ ਸਫਾਈ ਹੋਣੀ ਗੋਡੇ ਦੀ, ਦੋ ਆਪਰੇਟ ਹੋਣੇ ਇਹਦੇ। ਹੁਣ ਪਤਾ ਨਹੀਂ ਗਿੱਟਿਆ ਵੀ ਜਾਮ ਹੈ, ਇਹਦਾ ਵੀ ਹੋਵੇ ਹੋਣਾ ਹੋਵੇ ਸ਼ਾਇਦ। ਸਾਰੀ ਲੱਤ ਖਰਾਬ ਹੀ।
ਕਿੰਨਾ ਕੁ ਪੈਸਾ ਲਾ ਚੁੱਕੇ ਹੋ?
ਕਾਫੀ ਲੱਗ ਗਿਆ ਸਰ, ਸੱਤ ਅੱਠ ਦਸ ਲੱਖ ਰੁਪਈਆ ਲੱਗ ਗਿਆ ਹੋਣਾ, ਪਰ ਹੁਣ ਕੀ ਕਰੀਏ। ਜਾਨ ਬਚਾਉਣ ਵਾਸਤੇ ਕਾਫੀ ਕੁਝ ਲਾਇਆ।
ਜ਼ਮੀਨ ਵੀ ਗਹਿਣੇ ਪਾਉਣੀ ਪਈ?
ਹਾਂਜੀ, ਛਿਆਨਵੇਂ ਹਜ਼ਾਰ 'ਚ ਪਾਈ।
ਉਹ ਵੀ ਪੈਸਾ ਦਵਾਈ 'ਤੇ ਲੱਗ ਗਿਆ ਸਾਰਾ?
ਹਾਂਜੀ।
ਫਿਰ ਸਾਰਾ ਪੈਸਾ ਦਵਾਈ 'ਤੇ ਲੱਗਦਾ ਪਿਆ, ਫਿਰ ਰੋਟੀ ਪਾਣੀ ਕਿੱਦਾਂ ਚੱਲਦਾ, ਬੱਚਾ ਪੜ੍ਹਾਉਣਾ ਵਾ, ਫਿਰ ਉਹ ਕਿੱਦਾਂ ਗੁਜ਼ਾਰਾ ਕਰਦੇ?
ਔਖਾ ਸਰ, ਬਹੁਤ ਔਖਾ। ਇੱਦਾਂ ਕੋਈ ਦੇ ਗਿਆ ਦਸ ਵੀਹ ਪੰਜਾਹ ਅਤੇ ਉਹਦਾ ਲੈ ਆਉਂਦਾ ਆਟਾ ਊਟਾ ਅਤੇ ਫਿਰ ਚਲਾ ਲੈਂਦੇ ਰਹੇ ਘਰ।
ਜੇ ਕੋਈ ਦੇ ਦੇ ਤਾਂ ਉਹਦੇ ਨਾਲ ਗੁਜ਼ਾਰਾ ਹੁੰਦਾ।
ਹਾਂਜੀ। ਕੋਈ ਯਾਰ ਦੋਸਤ ਕੋਲ ਮੰਗ ਲਈ ਦੇ ਵੀਹ ਤੀਹ ਪੰਜਾਹ ਰੁਪਈਏ।
ਵਾਈਫ ਵੀ ਕੰਮ ਕਰਦੀ?
ਹਾਂਜੀ, ਇਹ ਲਾਗੇ।
ਕੀ ਕੰਮ ਕੀ ਕੰਮ ਕਰਦੇ?
ਸਫਾਈ ਦਾ ਕਰਦੇ ਘਰਾਂ ਦਾ, ਝਾੜੂ ਪੋਚੇ ਦਾ।
ਪਰ ਉੱਥੋਂ ਵੀ ਕਿੰਨੇ ਕੁ ਮਿਲ ਜਾਂਦੇ ਹੋਣਗੇ ਤੁਹਾਨੂੰ ਪੈਸੇ?
ਬਾਰਾਂ ਕੁ ਸੌ ਰੁਪਈਆ, ਬਾਰਾਂ ਸੌ ਦਿੰਦੇ ਮਹੀਨੇ ਦਾ।
ਗੁਜ਼ਾਰਾ ਹੁੰਦਾ ਬਾਰਾਂ ਸੌ ਨਾਲ? ਅੱਜ ਮਹਿੰਗਾਈ ਬੜੀ।
ਇਹੋ ਹੀ ਹੁੰਦਾ ਵੀ ਚੱਲ ਕਿਤੇ ਕੋਲ ਹੋਊਗਾ, ਚੱਲ ਬੱਚਾ ਮੰਗ ਲੈਂਦਾ ਦਸ ਪੰਜ ਰੁਪਈਏ। ਮੰਗਦਾ ਦਿਹਾੜੀ 'ਚ ਕਈ ਕਈ ਵਾਰੀ ਮੰਗਦਾ, ਪਰ ਨਹੀਂ ਹੁੰਦੇ।
ਕਿਉਂਕਿ ਬੱਚਿਆਂ ਨੂੰ ਤਾਂ ਪਤਾ ਨਹੀਂ ਕੀ ਸਾਡੇ ਤੇ ਨੌਬਤ ਆਈ ਦੀ ਹੈ।
ਨਹੀਂ।
ਕੀ ਕਹਿਣਾ ਚਾਹੁੰਦੇ? ਪੰਜਾਬੀ ਵੀਰ ਬੜੇ ਦਾਨੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਮੈਂ ਇਹੀ ਕਹਿਣਾ ਚਾਹੁੰਦਾ ਵੀਰਾਂ ਨੂੰ ਵੀ ਆਪਣੀ ਕਮਾਈ 'ਚੋਂ ਸੰਬੰਧ ਕੱਢ ਕੇ ਕਿ ਗਰੀ ਵੀ ਹੈਲਪ ਕੀਤੀ ਜਾਵੇ। ਅਤੇ ਜੇ ਕੋਈ ਵੀਰ ਇਲਾਜ ਕਰਾਉਣਾ ਚਾਹੁੰਦਾ ਤਾਂ ਇਲਾਜ ਕਰਾ ਦੇ।
ਮੈਂ ਆਪਣੇ ਪੈਰਾਂ 'ਤੇ ਖਲੋ ਕੇ ਤੇ ਆਪਣਾ ਘਰ ਪਾਲ ਸਕਾਂ।
ਹਾਂਜੀ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਪਰਿਵਾਰ ਦੇ ਜਿਹੜੇ ਉਹ ਵਾਈਫ ਇਹਨਾਂ ਦੀ, ਉਹਨਾਂ ਨਾਲ ਗੱਲ ਕਰਦੇ। ਭੈਣ ਜੀ, ਕੀ ਨਾਮ ਤੁਹਾਡਾ?
ਰਵਿੰਦਰ ਕੌਰ।
ਭੈਣ ਜੀ, ਕਦੋਂ ਦੇ ਇਹਨਾਂ ਦੇ ਹਾਲਾਤ ਇੱਦਾਂ ਦੇ ਹੋਏ, ਕਿਸ ਤਰ੍ਹਾਂ ਹੋਏ?
ਇਹਨਾਂ ਦੇ ਡੇਢ ਸਾਲ ਤੋਂ, ਡੇਢ ਸਾਲ ਤੋਂ ਆ ਅਤੇ ਇਹਨਾਂ ਦਾ ਇਲਾਜ ਵੀ ਕਾਫੀ ਕਰਾਇਆ ਅਤੇ ਪਹਿਲਾਂ ਵਿੱਚੋਂ ਇਹ ਹੋ ਗਏ ਸੀ ਠੀਕ, ਮੁੜ ਕੇ ਫਿਰ ਹੋ ਗਏ ਅਤੇ ਹੁਣ ਅਜੇ ਨਹੀਂ ਹੋਣ ਡਿਆ ਇਲਾਜ। ਇਸ ਤਰ੍ਹਾਂ ਮੈਡੀਸਨ ਦੇਈ ਜਾਈਦੀ ਹੈ ਅਤੇ ਚੱਲਦਾ ਜਾਂਦਾ।
ਕਹਿੰਦੇ ਕੋਈ ਮੋਬਾਈਲ ਵੀ ਗਹਿਣੇ ਪਾਇਆ ਸੀ ਤੁਸੀਂ ਇਹਨਾਂ ਦੇ ਇਲਾਜ ਵਾਸਤੇ?
ਹਾਂਜੀ ਹਾਂਜੀ, ਇਹ ਨਾ ਡਿੱਗ ਪਏ ਸੀ ਅਤੇ ਲੱਤ ਜ਼ਿਆਦਾ ਦੁਖਦੀ ਸੀ ਅਤੇ ਮੇਰੇ ਕੋਲ ਪੈਸਾ ਹੈ ਨਹੀਂ ਸੀ ਅਤੇ ਫਿਰ ਮੈਂ ਗਈ ਕਿਸੇ ਕੋਲ ਅਤੇ ਨਹੀਂ ਮਿਲੇ ਵੀ। ਫਿਰ ਮੈਂ ਕਿਹਾ ਵੀ ਚੱਲ ਫੋਨ ਰੱਖ ਲਓ ਅਤੇ ਮੈਨੂੰ ਪੰਜ ਸੌ ਰੁਪਈਆ ਦੇ ਦਿਓ, ਮੈਂ ਦਵਾਈ ਲਿਆਉਣੀ ਆ। ਫਿਰ ਉਹਨਾਂ ਨੇ ਮੈਨੂੰ ਪੰਜ ਸੌ ਦਿੱਤਾ ਅਤੇ ਫਿਰ ਦਵਾਈ ਲਿਆ ਕੇ ਦਿੱਤੀ।
ਕਹਿੰਦੇ ਸਾਰੀ ਉਮਰ ਦੀ ਕਮਾਈ ਜਿਹੜੀ ਇਹਨਾਂ ਦੇ ਇਲਾਜ 'ਤੇ ਲਾਤੀ ਉਹਨਾਂ ਨੇ, ਆਪ ਵਿਚਾਰੇ ਨੇ ਦੱਸਿਆ ਆਪਣੇ ਵੱਲੋਂ।
ਹਾਂਜੀ ਹਾਂਜੀ, ਲਾਤੀ।
ਕੀ ਕਹਿਣਾ ਚਾਹੁੰਦੇ ਪੰਜਾਬੀ ਵੀਰ ਬਹੁਤ ਦਾਨੀ ਹੈ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ, ਔਰ ਆਪਣਾ ਇੱਕ ਮੋਬਾਈਲ ਨੰਬਰ ਦੇ ਦਿਓ।
ਮੈਂ ਛਿਆਨਵੇਂ ਛਿਆਲੀ ਅਠਤਾਲੀ ਅਠਾਹਠ ਜੀਰੋ ਛੇ, ਛਿਆਨਵੇਂ ਛਿਆਲੀ ਅਠਤਾਲੀ ਅਠਾਹਠ ਜੀਰੋ ਛੇ।
ਇਹ ਦੇਖਿਆ ਪਰਿਵਾਰ ਨੇ ਦੱਸਿਆ ਵੀ ਜਿਹੜਾ ਇਹਨਾਂ ਦੇ ਹਾਲਾਤ ਇੰਨੇ ਕੁ ਮਾੜੇ ਆ ਵੀ ਰੋਟੀ ਖਾਣ ਜੋਗੇ ਵੀ ਇਹਨਾਂ ਕੋਲ ਪੈਸੇ ਨਹੀਂ ਹੈਗੇ, ਕਿਉਂਕਿ ਬਾਰਾਂ ਸੌ ਰੁਪਏ ਦੇ ਵਿੱਚ ਕੰਮ ਕਰਦੇ ਲੋਕਾਂ ਦੇ ਘਰਾਂ 'ਚ ਔਰ ਕੰਮ ਕਰਕੇ ਜਿਹੜਾ ਗੁਜ਼ਾਰਾ ਕਰਦੇ ਆ। ਤੁਸੀਂ ਵੀ ਦੇਖ ਸਕਦੇ ਜਿਹੜਾ ਬਾਰਾਂ ਸੌ 'ਚ ਗੁਜ਼ਾਰਾ ਨਹੀਂ ਹੋ ਸਕਦਾ, ਪਰ ਉਹਨਾਂ ਨੇ ਦਵਾਈ ਦੇ ਨਾਲ ਨਾਲ ਆਪਣਾ ਮਕਾਨ ਵੀ ਵਿਚਾਰਾ ਗਹਿਣਾ ਪਾਇਆ, ਗਹਿਣੇ ਪਾ ਕੇ ਉਹਨਾਂ ਦੇ ਇਲਾਜ 'ਤੇ ਲਾਤੇ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.